ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਵੀਰ ਭਾਈ ਨੇ ਐਡ ਕਰਾਉਣੀ, ਆਪਣੇ ਨਾਲ ਸੰਪਰਕ ਕਰ ਸਕਦੇ। ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ। ਤੇ ਨਾਲੇ ਟਰਾਲੇ ਵਾਲੇ ਦਾ ਨੰਬਰ ਗਾਂਹ ਹੁੰਦਾ, ਮੁੱਢ 'ਚ ਮੇਰਾ ਹੁੰਦਾ। ਮੈਨੂੰ ਫੋਨ ਉਹ ਬੰਦਾ ਲਾਇਆ ਕਰੋ ਕਿਹਨੇ ਐਡ ਕਰਾਉਣੀ ਆ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਤਿੰਨ ਚੀਜ਼ਾਂ ਇੱਕੇ ਵੀਰ ਦੀਆਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਆਹ ਹੈਗੀ ਪੰਦਰਾਂ ਸੱਤ ਦੀ ਟਰਾਲੀ, ਫੁੱਲ ਭਾਰਾ ਟਰਾਲਾ ਤੇ ਡਬਲ ਟਾਇਰ ਇਹਦੇ, ਤੇ ਦਸ ਇੰਚੀ ਚਾਸੀ ਚ ਇਹ, ਤੇ ਤਿੰਨ ਫੁੱਟ ਬੈੱਡ ਚ ਰੇਲ ਦੇ ਹਿੱਸੇ ਚ ਆ, ਤੇ ਦਸ ਇੰਚੀ ਗਾਡਰ ਦੋਹਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ, ਤੇ ਬਹੁਤ ਹੀ ਸਸਤੇ ਰੇਟ 'ਚ ਟਰਾਲਾ ਇਹ ਪੰਦਰਾਂ ਸੱਤ ਦਾ। ਤਿੰਨ ਤਿੰਨ ਲਾਈਟਾਂ ਪਿੱਛੇ ਲਾਈਆਂ, ਹੁੱਕ ਲੱਗੀ ਵੱਡੀ, ਤੇ ਬਿਨਾਂ ਜੈਕ ਤੋਂ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਜੀਠੀਏ ਦੇ ਵਿੱਚ ਖੜਾ, ਤੇ ਦਸ ਇੰਚੀ ਚਾਸੀ ਚ ਰੇਲ ਦੇ ਹਿੱਸੇ 'ਚ, ਵੀਹ ਬਾਈ ਦੇ ਬੈਰਿੰਗਾਂ 'ਚ, ਦਸ ਨੜੀ ਹੱਬ 'ਚ ਆ, ਛਪੰਜਾ ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ ਆ। ਰੱਸੇ ਕਸਣ ਵਾਲਾ ਵੀ ਲਾਇਆ, ਇਕੱਠੇ ਕਰਨ ਵਾਲਾ ਵੀ ਲਾਇਆ। ਫੁੱਲ ਮੋਡੀਫਾਈ ਟਰਾਲਾ, ਲਾਈਟਾਂ ਸ਼ਾਈਟਾਂ ਲੱਗਾ, ਬੇਲਚੇ ਵੀਲ ਕਵਰ ਲੱਗੇ ਆ। ਟਾਟਾ ਸੇਲ ਦਾ ਮਾਲ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ, ਤੇ ਮਾਲਕ ਦਾ ਨੰਬਰ ਉੱਤੇ ਚੱਲੀ ਜਾ, ਸਾਰੀ ਜਾਣਕਾਰੀ ਤੁਹਾਡੀ ਫੋਨ ਲਾ ਕੇ ਲੈ ਸਕਦੇ ਆ। ਤੇ ਪੰਦਰਾਂ ਸੱਤ ਦਾ ਟਰਾਲਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ ਜੇ, ਤੇ ਰੇਟ ਹੈਗਾ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ। ਮਾਲਕ ਦਾ ਨੰਬਰ ਉੱਤੇ ਚੱਲੀ ਜਾਂਦਾ। ਕਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰਕੇ ਵਿੱਚ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰਨਗੇ। ਆ ਆ ਗਈ ਟਰਾਲੀ ਚਾਰ ਸੱਤ ਦੀ, ਸੱਤ ਫੁੱਟ ਲੰਮੀ ਆ, ਚਾਰ ਫੁੱਟ ਚੌੜੀ ਆ ਇਹ, ਤੇ ਪੂਰੀ ਵਧੀਆ ਟਰਾਲੀ, ਲਾਈਟਾਂ ਸ਼ਾਈਟਾਂ ਲੱਗੀਆਂ, ਜਗਮਗ ਜਗਮਗ ਕਰਦੀ ਆ, ਤੇ ਜੀਪ ਮਗਰ ਪੈਣ ਵਾਲੀ ਟਰਾਲੀ ਆ। ਕਿਸੇ ਵੀ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਜੇ ਬੈੱਡ ਵਾਲੀ ਲੈਣੀ, ਬੈੱਡ ਵਾਲੀ ਵੀ ਮਿਲ ਜੂਗੀ ਤੁਹਾਨੂੰ, ਉਹ ਮਾਲਕ ਵੀ ਦਾ ਫੋਨ ਲਾ ਕੇ ਗੱਲ ਕਰ ਸਕਦੇ ਆ। ਤੇ ਫੁੱਲ ਮੋਡੀਫਾਈ ਟਰਾਲੀ ਆ, ਬੇਲਚੇ ਵੀਲ ਕਵਰ ਸਭ ਕੁਝ ਲੱਗੇ, ਨਵੇਂ ਟਾਇਰ ਆ ਜਮਾਂ, ਟਾਇਰ ਜਮਾਂ ਨਵੇਂ ਪਾਏ ਆ ਅਲੱਗ। ਤੇ ਇਹਦਾ ਰੇਟ ਹੈਗਾ ਨੱਬੇ ਹਜ਼ਾਰ ਰੁਪਈਆ, ਨੱਬੇ ਹਜ਼ਾਰ ਰੁਪਈਆ ਰੇਟ ਆ। ਸੱਤ ਚਾਰ ਦੀ ਟਰਾਲੀ, ਬਹੁਤ ਹੀ ਸਸਤੇ ਰੇਟ 'ਚ ਟਰਾਲੀ ਹੈ ਇਹ, ਤੇ ਤੇ ਸਾਢੇ ਛੇ ਚੌੜੀ ਆ ਤੇ ਤੇਰਾਂ ਫੁੱਟ ਲੰਮੀ ਆ, ਤੇ ਅੱਠ ਇੰਚੀ ਗਾਡਰਾਂ 'ਚ ਆ, ਚਾਰ ਇੰਚੀ ਹਿੱਸੇ 'ਚ ਆ, ਸਾਢੇ ਚਾਰ ਇੰਚੀ, ਤੇ ਅੱਠ ਸਿੰਗਲ ਟਾਇਰਾਂ 'ਚ ਆ, ਚੰਗੇ ਟਾਇਰ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਇਹਦਾ ਰੇਟ ਵੀ ਬਹੁਤ ਸਸਤਾ ਸਨ। ਦੂਜਾ ਬੈੱਡ ਨਾਲ ਹੈ ਇਹਦੇ, ਤੇ ਪੱਤੀ ਵਾਲਾ ਬੈੱਡ ਤਿੰਨ ਫੁੱਟ ਦੋ ਫੁੱਟ ਵਾੜ ਹੈ ਇਹਦੀ, ਅੱਠ ਇੰਚੀ ਗਾਡਰਾਂ 'ਚ, ਅੱਠ ਨੜੀ ਹੱਬ 'ਚ, ਚਾਰ ਇੰਚੀ ਹਿੱਸੇ 'ਚ ਆ। ਤੇ ਕਿਸੇ ਵੀ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਭਾਰੀ ਫੁੱਲ ਦਾ ਟਰਾਲੀ, ਕਿਸੇ ਵੀ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਹੱਬਾਂ ਵੇਖ ਸਕਦੇ ਹੋ ਤੁਸੀਂ, ਫੁੱਲ ਕੜੇ ਵਾਲੇ ਰਿੰਬ ਆ, ਤੇ ਕੜੇ ਵਾਲੇ ਰਿੰਬ ਇਹਨੂੰ। ਤੇ ਰੇਟ ਹੈਗਾ ਇਹਦਾ ਪਚਾਨਵੇਂ ਹਜ਼ਾਰ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਸਾਰੀ ਜਾਣਕਾਰੀ ਫੋਨ ਲਾ ਕੇ, ਕੋਈ ਵਿੱਚ ਨਵਾਂ ਪੁਰਾਣਾ ਸਮਾਨ ਕਟਾਉਣਾ ਉਹ ਵੀ ਕੱਟ ਲੈਣਗੇ, ਤੇ ਸਾਰੀ ਜਾਣਕਾਰੀ ਫੋਨ ਲਾ ਕੇ। ਰੇਟ ਹੈਗਾ ਇਕੱਲੇ ਪਚਾਨਵੇਂ ਹਜ਼ਾਰ।
ਤੇ video like, share, comment, channel follow ਕਰੋ। ਮਿਲਾਂਗੇ ਨਵੀਂ ਵੀਡੀਓ ਸਵੇਰੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੋਈ ਵਿੱਚ ਨਵਾਂ ਪੁਰਾਣਾ ਸਮਾਨ ਕਟਾਉਣਾ, ਉਹ ਕੱਟ ਲੈਣਗੇ। ਤਿੰਨਾਂ ਚੀਜ਼ਾਂ ਦੀ ਫੋਨ ਲਾ ਕੇ ਜਾਣਕਾਰੀ ਲੈ ਸਕਦੇ ਆ। ਚੈਨਲ ਫੋਲੋ ਕਰੋ, ਸ਼ੇਅਰ ਕਰ ਦਿਓ, ਸਾਰੀ ਜਾਣਕਾਰੀ ਫੋਨ ਲਾ ਕੇ।